ਸਿੱਖ ਨਾਲੋਂ ਰਹਿਤ ਪਿਆਰੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਇੱਕ ਸਿੱਖ ਨੂੰ ਕਹਿੰਦੇ ਹਨ ਕਿ ਤੁਸੀਂ ਮੋਹਰੇ ਬੈਠਿਆ ਕਰੋ, ਤੁਸੀਂ ਅੱਗੇ ਬੈਠਿਆ ਕਰੋ। ਜਦੋਂ ਸਿੱਖ ਅੱਗੇ ਬਹਿਣ ਲੱਗਾ ਤਾਂ ਹਜੂਰ ਕਲਗੀਆਂ ਵਾਲੇ ਨੇ ਜਦੋਂ ਕੋਈ ਬਚਨ ਕਰਨਾ ਹੋਵੇ ਤਾਂ ਉਸ ਸਿੱਖ ਵੱਲ ਵੇਖ ਕੇ ਬਚਨ ਕਰਨੇ। ਪਾਤਸ਼ਾਹ ਨੇ ਜਦੋਂ ਸੰਗਤ ਵਿੱਚ ਬਚਨ ਕਰਨੇ, ਵਾਰ-ਵਾਰ ਉਹ ਸਿੱਖ ਵੱਲ ਵੇਖਣਾ, ਵਾਰ-ਵਾਰ ਉਹਨੂੰ ਪਿਆਰ ਨਾਲ ਸਮਝਾਉਣਾ। ਔਰ ਜਿਹਦੇ ਉੱਤੇ ਵਾਰ-ਵਾਰ ਗੁਰੂ ਦੀ ਨਜ਼ਰ ਪੈਂਦੀ ਹੋਵੇ, ਉਹ ਕਿੰਨਾ ਭਾਗਾਂ ਵਾਲਾ ਹੋਏਗਾ, ਜਿਹਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਰ-ਵਾਰ ਮਿਹਰ ਦੀ ਨਜ਼ਰ ਪਾਵੇ। ਉਹਦੇ ਅੰਦਰ ਇੰਨਾ ਪਿਆਰ ਟਿਕ ਗਿਆ, ਇੱਕ ਦਿਨ ਉਹਦੇ ਮਨ ਵਿੱਚ ਆਇਆ, ਮੈਨੂੰ ਗੁਰੂ ਪਾਤਸ਼ਾਹ ਮੋਹਰੇ ਬਿਠਾਉਂਦੇ ਨੇ, ਮੈਨੂੰ ਗੁਰੂ ਪਾਤਸ਼ਾਹ ਅੱਗੇ ਬਿਠਾਉਂਦੇ ਨੇ, ਤਾਂ ਮੈਨੂੰ ਥੋੜਾ ਸੋਹਣਾ ਬਣ ਕੇ ਜਾਣਾ ਚਾਹੀਦਾ ਹੈ, ਥੋੜਾ ਸੋਹਣਾ ਦਾੜਾ ਪ੍ਰਕਾਸ਼ ਕਰਨਾ ਚਾਹੀਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲ ਅੱਜ ਤੁਰਨ ਲੱਗਾ। ਉਹਨੇ ਸ਼ੀਸ਼ੇ ਵਿੱਚ ਆਪਣੀ ਸ਼ਕਲ ਵੇਖੀ ਤੇ ਚਿਹਰਾ ਵੇਂਦਿਆਂ ਉਹਨੂੰ ਨਜ਼ਰ ਆਇਆ ਕਾਲੇ ਦਾੜੇ ਵਿੱਚ, ਪ੍ਰਕਾਸ਼ ਦਾੜੇ ਵਿੱਚ ਇੱਕ ਚਿੱਟਾ ਵਾਲ ਦਿਸਦਾ ਹੈ। ਉਹਨੇ ਕਿਹਾ, ਧੋਲਾ ਆ ਗਿਆ। ਉਹਨੇ ਉਹ ਵਾਲ ਇਸ ਤਰ੍ਹਾਂ ਪੱਟ ਦਿੱਤਾ ਤੇ ਦਾੜਾ ਪ੍ਰਕਾਸ਼ ਕਰਕੇ ਸੋਹਣੇ ਪਾਤਸ਼ਾਹ ਅੱਗੇ ਬਹਿ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੱਜ ਜਦੋਂ ਉਹਦੇ ਵੱਲ ਵੇਖਿਆ, ਨਜ਼ਰ ਫੇਰ ਲਈ। ਪਾਤਸ਼ਾਹ ਨੇ ਚਿਹਰਾ ਵੇਖ ਕੇ ਨਜ਼ਰ ਘੁਮਾ ਲਈ, ਦੂਜੇ ਪਾਸੇ ਵੇਖ ਕੇ ਵਚਨ ਕਰਨ ਲੱਗੇ। ਇੱਕ ਵਾਰ ਵੀ ਉਹਦੇ ਵੱਲ ਵੇਖਿਆ ਨਹੀਂ। ਉਹਦੇ ਮਨ ਵਿੱਚ ਆਇਆ, ਅੱਜ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੇਰੇ ਵੱਲ ਨਜ਼ਰ ਨਹੀਂ ਕੀਤੀ। ਅਗਲੇ ਦਿਨ ਦੀਵਾਨ 'ਚ ਬੈਠਾ ਸੀ ਉਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਵੱਲ ਫੇਰ ਮੂੰਹ ਫੇਰ ਲਿਆ। ਪਾਤਸ਼ਾਹ ਦੂਜੇ ਪਾਸੇ ਵੇਖ ਕੇ katha ਵਿਚਾਰ ਕਰਦੇ, ਉਹਦੇ ਵੱਲ ਵੇਖ ਹੀ ਨਹੀਂ ਰਹੇ ਸੀਗੇ। ਉਹਦੇ ਵੱਲ ਇੱਕ ਵਾਰ ਵੀ ਨਜ਼ਰ ਭਰ ਕੇ ਨਾ ਵੇਖਿਆ। ਤਾਂ ਜਦੋਂ ਗੁਰੂ ਕਿਸੇ ਨੂੰ ਨੇੜੇ ਕਰਕੇ ਦੂਰ ਕਰੇ ਨਾ, ਵਿਜੋਗ ਦੀ ਸੱਟ ਬਹੁਤ ਵੱਡੀ ਲੱਗਦੀ ਹੈ। ਜੇ ਕਿਸੇ ਨੂੰ ਗੁਰੂ ਆਪਣੇ ਨੇੜੇ ਕਰਕੇ ਦੂਰ ਕਰ ਦੇ ਨਾ, ਉਹਨੂੰ ਇੰਨੀ ਪੀੜਾ ਹੁੰਦੀ ਹੈ ਜਿਵੇਂ ਜੰਗੂਰੇ ਨਾਲ ਮਾਸ ਪੱਟਿਆ ਜਾਂਦਾ ਹੈ, ਬਹੁਤ ਦਰਦ ਹੁੰਦਾ, ਬੜੀ ਪੀੜਾ ਹੁੰਦੀ ਹੈ। ਪਾਤਸ਼ਾਹ ਇੰਨਾ ਪਿਆਰ ਕਰਕੇ ਮੋਹਰੇ ਬਿਠਾਉਂਦੇ ਹਨ, ਹੁਣ ਵੇਖਦੇ ਨਹੀਂ। ਪਾਤਸ਼ਾਹ ਨੂੰ ਵੱਲ ਵੇਖ ਕੇ ਉਹ ਰੋਂਦਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੇ ਵੱਲ ਨੂੰ ਵੇਖਣ, ਦੀਵਾਨ 'ਚ ਉੱਠਣ ਤੇ ਸਿੱਧਾ ਦੂਜੇ ਪਾਸੇ ਚਲੇ ਜਾਣ। ਅੱਜ ਤੀਜੇ ਦਿਨ ਹੱਥ ਜੋੜ ਕੇ ਰੋ ਪਿਆ, ਮਹਾਰਾਜ ਮੇਰੇ ਤੋਂ ਕੋਈ ਗਲਤੀ ਹੋਵੇ ਤਾਂ ਮੈਨੂੰ ਦੱਸੋ। ਪਾਤਸ਼ਾਹ ਜੀ 3 ਦਿਨ ਹੋ ਗਏ ਹਨ, ਮੇਰੇ ਵੱਲ ਵੇਖਦੇ ਨਹੀਂ ਹੋ, ਦੀਵਾਨ 'ਚ ਉੱਠਦੇ ਹੋ ਉਧਰ ਚਲੇ ਜਾਂਦੇ ਹੋ, ਮੇਰੇ ਵੱਲ ਵੇਖਦੇ ਨਹੀਂ, ਮੇਰੇ ਵੱਲ ਵੇਖ ਕੇ ਮੈਨੂੰ ਕੁਝ ਸਮਝਾਉਂਦੇ ਨਹੀਂ, ਮੇਰੇ ਵੱਲ ਪਿਆਰ ਵੱਲ ਦੇਖਦੇ ਨਹੀਂ। ਅੱਗੇ ਇੰਨਾ ਪਿਆਰ ਕਰਦੇ ਸੀ, ਮੇਰੇ ਵੱਲ ਵੇਖ ਕੇ ਵਚਨ ਕਰਦੇ ਸੀ, ਹਰ ਗੱਲ ਮੈਨੂੰ ਕੋਲ ਸੱਦ ਕੇ ਗੱਲ ਕਰਦੇ ਸੀ, ਮੈਨੂੰ ਬੁਲਾਉਂਦੇ ਸੀ। ਕੀ ਗੱਲ ਹੋ ਗਈ ਮਹਾਰਾਜ, ਮੇਰੇ ਤੋਂ ਕੀ ਗਲਤੀ ਹੋ ਗਈ ਹੈ, ਮੇਰੇ ਤੋਂ ਮੂੰਹ ਕਿਉਂ ਫੇਰ ਲਿਆ ਹੈ? ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਪਹਿਲਾਂ ਅਸੀਂ ਮੂੰਹ ਨਹੀਂ ਫੇਰਿਆ, ਪਹਿਲਾਂ ਤੂੰ ਮੂੰਹ ਫੇਰਿਆ ਹੈ। ਕਹਿੰਦਾ, ਮਹਾਰਾਜ ਮੈਂ ਕਦੋਂ ਫੇਰਿਆ? ਸਤਿਗੁਰ ਕਿਹਾ, ਤੇਰੇ ਕੋਲ ਇੱਕ ਬੜੀ ਕੀਮਤੀ ਚੀਜ਼ ਸੀ, ਉਹਦੇ ਉੱਤੇ ਸਾਡਾ ਮਨ ਲੁਭਾਇਆ ਸੀ, ਹੁਣ ਉਹ ਸਿੱਖਾ, ਤੇਰੀ ਉਸ ਕੀਮਤੀ ਚੀਜ਼ ਉੱਤੇ ਸਾਡਾ ਮਨ ਬੜਾ ਪਸੀਜਿਆ ਸੀ, ਪਰ ਤੂੰ ਬੜੀ ਕੀਮਤੀ ਚੀਜ਼ ਗਵਾ ਲਈ ਹੈ। ਹੁਣ ਤੇਰੇ ਕੋਲੋਂ ਕੀਮਤੀ ਹੀਰਾ ਨਹੀਂ ਰਿਹਾ। ਹੁਣ ਤੇਰੇ ਤੋਂ ਅਸੀਂ ਕੀ ਲੈਣਾ? ਹੁਣ ਤੇਰੇ ਵੱਲ ਕਿਉਂ ਵੇਖੀਏ? ਕਹਿੰਦੇ, ਮਹਾਰਾਜ, ਕਿਹੜਾ ਕੀਮਤੀ ਹੀਰਾ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਚਨ ਕਹੇ, ਕਹਿੰਦੇ ਆ, ਉਹ ਸਿੱਖਾ, ਜਿਹੜੇ ਤੇਰੇ ਦਾੜੇ ਵਿੱਚ ਇੱਕ ਚਿੱਟਾ ਵਾਲ ਸੀ, ਉਹ ਕੀਮਤੀ ਹੀਰਾ ਸੀ। ਉਹ ਸਾਨੂੰ ਇੰਨਾ ਸੋਹਣਾ ਲੱਗਦਾ ਸੀ, ਅਸੀਂ ਵਾਰ-ਵਾਰ ਤੇਰੇ ਚਿਹਰੇ ਵੱਲ ਵੇਖਦੇ ਸੀ। ਜਿੱਦਣ ਦਾ ਤੂੰ ਹੀਰਾ ਕੇਸ ਚੋਂ ਪੱਟ ਦਿੱਤਾ, ਉਦਣ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾ ਨਾਮ ਕੱਟ ਦਿੱਤਾ। ਜਿਸ ਦਿਨ ਦਾ ਤੂੰ ਦਾੜੇ ਵਿੱਚੋਂ ਹੀਰਾ ਪੱਟ ਦਿੱਤਾ, ਉਦਣ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾ ਨਾਮ ਆਪਣੇ ਘਰੋਂ ਚੋਂ ਕੱਟ ਦਿੱਤਾ। ਉਹ ਰੋ ਪਿਆ, ਪਾਤਸ਼ਾਹ, ਪਾਤਸ਼ਾਹ ਜੀ, ਮੇਰੇ ਤੋਂ ਭੁੱਲ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਪਾਤਸ਼ਾਹ ਨੇ ਕਿਹਾ, ਮੈਨੂੰ ਸਿੱਖਾਂ ਨਾਲੋਂ ਰਹਿਤ ਪਿਆਰੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਮੈਨੂੰ ਸਿੱਖਾਂ ਨਾਲੋਂ ਰਹਿਤ ਪਿਆਰੀ ਹੈ, ਰਹਿਤ ਪਿਆਰੀ, ਮੋਕੋ ਸਿੱਖ ਪਿਆਰਾ ਨਹੀਂ। ਸੋ ਸਾਧ ਸੰਗਤ ਜੀ, ਆਪਾਂ ਹੋਰ ਕੋਲ ਕੁਝ ਨਾ ਹੋਵੇ, ਰਹਿਤ ਰੱਖ ਲਈਏ, ਕਲਗੀਧਰ ਪਾਤਸ਼ਾਹ ਸਦਾ ਹੀ ਆਪਣੇ ਅੰਗ ਸੰਗ ਰਹਿਣਗੇ। ਸੋ ਯਤਨ ਕਰੋ ਪਾਤਸ਼ਾਹ ਦੀ ਰਹਿਤ ਵਿੱਚ ਆਪਾਂ ਪੱਕੇ ਹੋਈਏ। ਅਰਦਾਸ ਕਰੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਸਿੱਖੀ ਸਿਦਕ ਭਰੋਸਾ ਬਖਸ਼ੇ, ਅਸੀਂ ਤੁਹਾਡੀ ਰਹਿਤ ਕਮਾ ਸਕੀਏ। ਫੇਰ ਸਾਧੂ ਸੰਗਤ, ਉਹਦੇ ਨਾਲ ਦੇ ਕੋਈ ਅਮੀਰ ਸਿੱਖ ਨਹੀਂ ਹੋ ਸਕਦਾ। ਵਾਹਿਗੁਰੂ ਜੀ, ਸਾਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਰਹਿਤ ਵਿੱਚ ਰਹੀਏ, ਰਹਿਤ ਆਪਾਂ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।